ਕੀ ਕੀ ਸੁਣਿਆ ਪੰਜਾਬ ਬਾਰੇ? ਨਸ਼ੇੜੀ ਹੈ, ਪ੍ਰਵਾਸ ਕਰ ਗਿਆ, ਮਨਮੁਖ ਹੋ ਗਿਆ, ਸਭ ਗਲਤ ਪ੍ਰਚਾਰ ਸੁਣਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome to back to ਸਿੱਖੀ। ਮੈਂ ਗੁਰੂ ਦਾ ਨਿਮਾਣਾ ਸਿੰਘ। ਤੁਸੀਂ ਜਾਣੋ ਪੰਜਾਬ ਦੇ ਬੀਤੇ ਦਿਨਾਂ ਦਾ ਸਮਾਂ ਕਾਵਿ ਰੂਪ ਦੇ ਵਿੱਚ। ਆਓ ਮੈਂ ਦੱਸਦਾ ਪੰਜਾਬ ਦੀਆਂ ਮੱਲਾਂ, ਕੋਈ ਦੂਰ ਦੀਆਂ ਨਹੀਂ ਅਜੇ ਕੱਲ੍ਹ ਦੀਆਂ ਗੱਲਾਂ। ਝੰਡੇ ਲਾਲ ਕਿਲ੍ਹੇ ਉੱਤੇ ਝੂਲੇ ਕੇਸਰੀ, ਧੂੜ ਜਿੱਤ ਦੀ ਦਿੱਲੀ ਛੱਡ ਅਮਰੀਕੇ ਵੀ ਫਿਰੀ। ਥੋੜ੍ਹਾ ਚਿਰ ਪਹਿਲਾਂ ਆਏ ਹੜ੍ਹ ਸੀ, ਸੁਣਿਆ ਸਿਆਸਤਾਂ ਦੀ ਗੜਬੜ ਸੀ। ਬੰਨ੍ਹ ਲਾ ਕੇ ਦਰਿਆ ਨੂੰ ਪੰਜਾਬ ਗਿਆ ਉੱਤੇ ਖੜ੍ਹ ਸੀ। ਪੰਜਾਬ ਗਿਆ ਹੱਥੋਂ ਰੌਲਾ ਪੈ ਗਿਆ, ਉਹੀ ਪੰਜਾਬ ਜਾ ਪੰਜਾਬ ਯੂਨੀਵਰਸਿਟੀ ਵਹਿ ਗਿਆ। ਮੈਂ ਕਿਹਾ ਬਾਪੂ ਦਾਲ ਗਲੀ ਨਹੀਂ ਇੱਥੇ ਚਾਹ ਆਲੇ ਭੌਰ ਦੀ। ਵਿਅੰਗ 'ਚ ਬਾਪੂ ਕਹਿੰਦਾ, ਓਏ ਛੱਡ ਸ਼ੇਰਾ, ਕਦੇ ਫੇਰ ਗੱਲ ਕਰਾਂਗੇ 84 ਵਾਲੇ। ਐਵੇਂ ਝੋਲੀ ਚੁੱਕਣ ਦੀਆਂ ਗੱਲਾਂ ਸੁਣ ਕੇ ਨਾ ਕਹੀ ਜਾਇਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਹਾਏ ਮਰ ਗਏ, ਡੁੱਬ ਗਿਆ ਪੰਜਾਬ ਦਾ ਕੁਛ ਨਹੀਂ ਹੋਣਾ।
ਇਹ ਗੱਲ ਕਹਿ ਦੇਣ ਜਿੰਨੀ ਸੌਖੀ ਨਹੀਂ ਵੀ ਮਰਦ ਮਰਦਾਂ ਵਾਂਗ ਜੀਣ ਤੇ ਮਰਨ। ਕਈ ਇੱਥੇ ਕਣਕ ਦਾ ਢੋਲ ਖਾਲੀ ਕਰਨ ਹੀ ਆਏ ਆ, ਪਰ ਦਾਦੇ ਦੀਆਂ ਪੈੜਾਂ ਪੋਤਾ ਨਾ ਤੁਰੇ, ਇਹ ਹੋ ਨਹੀਂ ਸਕਦਾ। ਜਿਵੇਂ ਕਹਿੰਦੇ ਨੇ ਵੀ ਪਿਓ ਤੇ ਪੁੱਤ, ਨਸਲ ਤੇ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਘੋੜੇ ਤੋਂ ਯਾਦ ਆਇਆ, ਪੰਜਾਬ ਸ਼ਿੰਗਾਰ ਬਾਰੇ ਸੁਣ ਲਿਆ ਹੋਣਾ ਸਾਰਿਆਂ ਨੇ। ਬਾਬਾ ਉਹਦਾ ਚੜ੍ਹਦੀ ਕਲਾ ਵਾਲਾ ਬੰਦਾ ਲੱਗਦਾ, ਪਰ ਉਹਨੂੰ ਵੀ ਪਤਾ ਹੋਣਾ ਚਾਹੀਦਾ ਵੀ ਗਧਿਆਂ ਦੀ ਮੰਡੀ ਦੇ ਵਿੱਚ ਘੋੜਿਆਂ ਦਾ ਕੀ ਕੰਮ। ਜੰਗ ਨੂੰ ਜਾਣ ਵਾਲੇ ਘੋੜੇ ਕਦੇ ਮੇਲਿਆਂ 'ਚ ਨਹੀਂ ਨੱਚਦੇ ਹੁੰਦੇ, ਇਹ ਵੀ ਗੱਲ ਪੱਕੀ ਆ। ਇਹਨਾਂ ਦਿਨਾਂ ਦੀ ਯਾਦ ਮੈਨੂੰ 2020 ਦੀ ਗਜ਼ਲ ਵੀ ਯਾਦ ਆਉਂਦੀ ਆ, ਧਰਨੇ ਦੇ ਦਿਨਾਂ ਦੇ ਵਿੱਚ, ਜੋ ਲੈ ਜਾਵੇਗੀ ਤੁਹਾਨੂੰ ਸਾਰਿਆਂ ਨੂੰ। ਇਹ ਮੇਰੀ ਹੱਥ ਲਿਖਤ ਗਜ਼ਲ ਆ। ਧਰਤ ਕੂਕਦੀ ਲਾਲ ਅਸਮਾਨ ਹੋਇਆ, ਖੂਨ ਡੁੱਲ੍ਹਿਆ ਕੌਮ ਦੀ ਸ਼ਾਨ ਹੋਇਆ। ਅੱਜ ਗਲੀਆਂ 'ਚ ਨਲੂਆ ਦਹਾੜਦਾ ਏ, ਜਨਮ ਜਿਹਦਾ ਖੰਡੇ ਦੀ ਪਾਣ ਹੋਇਆ। ਸ਼ਾਂਤ ਆਵਾਜ਼ ਬੁਲੰਦ ਪੰਜਾਬ ਸਿਉਂ ਦੀ, ਜ਼ਲਜ਼ਲਾ ਵਗਿਆ ਦੇਸ਼ ਕੁਰਬਾਨ ਹੋਇਆ। ਗੱਲ ਅੰਨਦਾਤੇ ਦੀ ਸੁਣ ਲਓ ਨੇਤਾਓ, ਹਜੂਮ ਇੱਕ ਜੁੱਟ ਇੱਕ ਜਾਨ ਹੋਇਆ। ਸਭ ਭਾਸ਼ਾਵਾਂ ਧਰਮਾਂ ਤੇ ਇੱਕ ਮੁੱਠ ਖਿੱਤੇ, ਅੱਖੀਂ ਵੇਖ ਭਾਰਤ ਅੱਜ ਮਹਾਨ ਹੋਇਆ। ਲੰਗਰ ਦੁੱਧ ਬਦਾਮਾਂ ਦੇ ਲੱਗਦੇ ਸਦਾ, ਹਰ ਪੇਟ ਦੀ ਅੱਗ ਦਾ ਨਿਰਵਾਣ ਹੋਇਆ। ਸੇਵਕਾ ਜਿਨ੍ਹਾਂ ਦੇਗ ਤੇਗ ਵੀ ਫਤਿਹ ਕੀਤੀ, ਉਹੀ ਖਾਲਸਾ ਪੰਥ ਦਰਦ ਕਾਣ ਹੋਇਆ। ਲਾਸਾਂ ਲਾਸ਼ਾਂ ਦੇਖ ਚੜ੍ਹਦੀ ਕਲਾ 'ਚ ਯੋਧੇ, ਅੱਥਰੂ ਆਖਰੀ ਸ਼ਾਇਰ ਦਾ ਪਰੇਸ਼ਾਨ ਹੋਇਆ।
ਇਹ ਸੀ ਧਰਨੇ ਦੀ ਉਹ ਗਜ਼ਲ, ਉਹ ਦ੍ਰਿਸ਼ ਜੋ ਅਸੀਂ ਉੱਥੇ ਅੱਖੀਂ ਦੇਖੇ ਉਸ ਟਾਈਮ। ਤੁਸੀਂ ਵੀ ਫੀਲ ਕੀਤੇ, ਕਰੋ ਫੀਲ, ਯਾਦ ਕਰੋ ਆਪਣੀਆਂ ਜਿੱਤਾਂ ਨੂੰ, ਮਨਾਓ ਜਿੱਤਾਂ ਨੂੰ, ਜਸ਼ਨ ਮਨਾਓ ਜਿੱਤਾਂ। ਬਾਕੀ ਚੜ੍ਹਦੀ ਕਲਾ ਹੋਣ ਵਾਲੀ ਹੈ, ਸ਼ਹਾਦਤ ਦੇ ਦਿਨ ਆ ਗਏ ਨੇ। ਫਤਿਹਗੜ੍ਹ ਸਾਹਿਬ ਦਰਸ਼ਨ ਇਸ਼ਨਾਨ ਲਈ ਜਾਇਓ, ਫੈਮਿਲੀ ਨਾਲ ਲੈ ਕੇ ਜਾਇਓ। ਕੋਟੀਨ ਕੋਟ ਨਮਨ ਸਤਿਗੁਰੂ ਦੇ ਲਾਲਾਂ ਨੂੰ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਦੇਖਦੇ ਰਹੋ ਬੈਕ ਟੂ ਸਿੱਖੀ। ਜੁੜੇ ਰਹਿਣ ਲਈ ਸਬਸਕ੍ਰਾਈਬ ਕਰ ਲਿਓ, ਪਸੰਦ ਆਇਆ ਲਾਈਕ ਸ਼ੇਅਰ ਕਰ ਦਿਓ। ਦਾਸ ਦਾ ਮਾਣ ਰੱਖਿਓ। ਚੜ੍ਹਦੀ ਕਲਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।